ਹੱਥ ਜੋੜ ਰਿਹਾ ਸੀ, ਰੋ ਰਿਹਾ ਸੀ, ਬਾਈਬਲ ਉਹਨੇ ਹੱਥ 'ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ, ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ, ਮਾਫ ਕਰ ਦਿਓ। ਉਹਨੇ ਰਹਿਮ ਦੀ ਇਹ ਗੁਹਾਰ ਕੀਤੀ ਹੈ ਜੀ, ਮੇਰੇ ਛੋਟੇ ਛੋਟੇ ਬੱਚੇ ਆ ਜੀ, ਪਰ ਉਹ ਇੱਕ ਰਾਮ ਰਹੀਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਤੁਸੀਂ ਦੇਖਿਆ ਹੋਣਾ, ਟੈਂਪੂਆਂ ਦੇ ਪੰਜ ਸੌ ਪੰਜ ਸੌ ਦਿਹਾੜੀ ਤੇ ਲਿਆ ਕੇ ਬੰਦੇ ਉਰੇ ਬੁਲਾਏ ਗਏ, ਪਥਰਾਓ ਵੀ ਕਰਨੇ ਦੀ ਕੋਸ਼ਿਸ਼ ਕੀਤੀ। ਪੰਜ ਪੰਜ ਕਰੋੜ ਰੁਪਇਆ ਸਾਡੇ ਮੂਹਰੇ ਰੱਖਿਆ ਗਿਆ, ਦਸ ਦਸ ਕਰੋੜ ਵੀ ਸਾਡੇ ਮੂਹਰੇ ਰੱਖਿਆ ਗਿਆ, ਪਰ ਸਾਡੇ ਲਈ ਪੈਸਾ ਕੋਈ ਅਹਿਮੀਅਤ ਨਹੀਂ ਰੱਖਦਾ ਸੀ। ਐਫ ਆਰ ਆਰ ਕਰਾਈਆਂ ਕ੍ਰਾਸ ਨਹੀਂ ਮੰਨੇ, ਹਮਲੇ ਕੀਤੇ ਨਹੀਂ ਮੰਨੇ, ਫੈਮਿਲੀ 'ਚ ਵੜ ਗਏ, ਮਾਂ ਬਾਪ ਨੂੰ ਖਰੀਦ ਲਿਆ। ਜੱਜ ਸਾਹਿਬ ਨੇ ਜੋ ਕੀਤਾ ਬਹੁਤ ਚੰਗਾ ਕੀਤਾ, ਇੱਕ ਐਗਜ਼ਾਮਪਲ ਸੈੱਟ ਕਰਤੀ ਹੈ। ਮੈਂ ਔਰ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਵੀ ਤੁਸੀਂ ਵੀ ਜੁਡੀਸ਼ੀਅਲ ਤੇ ਭਰੋਸਾ ਰੱਖੋ। ਜੇ ਤੁਹਾਡੇ ਨਾਲ ਕੁਝ ਗਲਤ ਹੋਇਆ, ਤੁਸੀਂ ਅੱਗੇ ਆਓ, ਅੱਗੇ ਵੱਧ ਕੇ ਆਪਣੇ ਹੱਕ ਅਧਿਕਾਰ ਮੰਗੋ। ਜੋ ਵੀ ਤੁਹਾਡੇ ਨਾਲ ਗਲਤ ਹੋਇਆ, ਉਹਦੇ ਉੱਪਰ ਇਨਸਾਫ ਮੰਗੋ।
ਕਿਤਨਾ ਸੰਘਰਸ਼ ਕਰਨਾ ਪਿਆ, ਕਿੰਨਾ ਸੰਘਰਸ਼ ਕਰਨਾ ਪਿਆ ਤੁਹਾਨੂੰ? ਕੀ ਤੁਹਾਨੂੰ ਕੋਈ ਖਰੀਦਣ ਦੀ ਕੋਸ਼ਿਸ਼ ਕੀਤੀ ਗਈ?
ਸੱਤ ਸਾਲ ਅੱਠ ਨੌਂ ਮਹੀਨੇ ਅੱਜ ਹੋ ਚੁੱਕੇ ਆ। ਪੰਜ ਪੰਜ ਕਰੋੜ ਰੁਪਇਆ ਸਾਡੇ ਮੂਹਰੇ ਰੱਖਿਆ ਗਿਆ, ਦਸ ਦਸ ਕਰੋੜ ਵੀ ਸਾਡੇ ਮੂਹਰੇ ਰੱਖਿਆ ਗਿਆ, ਪਰ ਸਾਡੇ ਲਈ ਪੈਸਾ ਕੋਈ ਅਹਿਮੀਅਤ ਨਹੀਂ ਰੱਖਦਾ ਸੀ। ਪੈਸਾ ਦਿੱਤਾ ਨਹੀਂ ਮੰਨੇ, ਐਫ ਆਰ ਆਰ ਕਰਾਈਆਂ ਕ੍ਰਾਸ ਨਹੀਂ ਮੰਨੇ, ਹਮਲੇ ਕੀਤੇ ਨਹੀਂ ਮੰਨੇ, ਫੈਮਿਲੀ 'ਚ ਵੜ ਗਏ, ਮਾਂ ਬਾਪ ਨੂੰ ਖਰੀਦ ਲਿਆ, ਪੈਸੇ ਦਾ ਲਾਲਚ ਦੇ ਕੇ ਰਿਸ਼ਤੇਦਾਰਾਂ ਨੂੰ ਖਰੀਦ ਲਿਆ, ਫਿਰ ਵੀ ਨਹੀਂ ਮੰਨੇ ਅਸੀਂ।
ਅੱਛਾ, ਅੱਜ ਸੁਣਵਾਈ ਦੇ ਦੌਰਾਨ ਕੀ ਕੁਝ ਹੋਇਆ, ਕੀ ਕੁਝ ਪਾਸਟਰ ਨੇ ਕਿਹਾ ਹੈ ਆਪਣੇ?
ਉਹਨੇ ਰਹਿਮ ਦੀ ਇਹ ਗੁਹਾਰ ਕੀਤੀ ਹੈ ਜੀ, ਮੇਰੇ ਛੋਟੇ ਛੋਟੇ ਬੱਚੇ ਆ ਜੀ, ਤੇ ਜਿਹੜੇ ਧਨੋਆ ਵਕੀਲ ਹੈ ਉਹਨਾਂ ਦੇ, ਉਹਨਾਂ ਨੇ ਇਹੀ ਗੱਲ ਕਹੀ ਜੀ, ਇਹ ਸੁਧਾਰ ਦੇ ਸੁਧਾਰ ਦੇ ਰਸਤੇ ਤੇ ਚੱਲ ਰਿਹਾ, ਸੁਧਾਰ ਲੋਕਾਂ ਨੂੰ ਵੀ ਸੁਧਾਰ ਦੇ ਰਿਹਾ। ਪਰ ਜਦੋਂ ਇਹ ਦੋ ਐਫ ਆਈ ਆਰ ਇਹਨਾਂ ਤੇ ਹੋਈਆਂ ਤੇ ਵੀਡੀਓ ਹੈ ਤੇ ਕੁਝ ਰਿਕਾਰਡਿੰਗਾਂ ਸਾਡੇ ਕੋਲ ਪੰਜ ਪੰਜ ਛੇ ਛੇ ਕਰੋੜ ਦੀਆਂ ਜਿਹੜੀ ਇਹ ਗੱਲ ਕਰ ਰਿਹਾ ਤੇ ਭੋਲੀ ਭਾਲੀ ਜਨਤਾ ਨੂੰ ਪਾਗਲ ਬਣਾਉਣ ਦੀ ਗੱਲ ਕਰ ਰਿਹਾ, ਉਹਦੇ 'ਚ ਰਿਕਾਰਡਿੰਗ ਆ ਸਾਡੇ ਕੋਲ। ਤੇ ਇਹ ਇਹ ਜਿਹੜੀ ਚੀਜ਼ਾਂ ਜਦੋਂ ਸਾਹਮਣੇ ਆਈਆਂ ਤਾਂ ਉਹਦੇ ਹਾਵ ਭਾਵ ਉੱਡ ਗਏ ਸੀਗੇ। ਹੱਥ ਜੋੜ ਰਿਹਾ ਸੀ, ਰੋ ਰਿਹਾ ਸੀ, ਬਾਈਬਲ ਉਹਨੇ ਹੱਥ 'ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ, ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ, ਮਾਫ ਕਰ ਦਿਓ। ਪਰ ਉਹ ਇੱਕ ਰਾਮ ਰਹੀਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਤੁਸੀਂ ਦੇਖਿਆ ਹੋਣਾ, ਟੈਂਪੂਆਂ ਦੇ ਪੰਜ ਸੌ ਪੰਜ ਸੌ ਦਿਹਾੜੀ ਤੇ ਲਿਆ ਕੇ ਬੰਦੇ ਉਰੇ ਬੁਲਾਏ ਗਏ, ਪਥਰਾਓ ਵੀ ਕਰਨੇ ਦੀ ਕੋਸ਼ਿਸ਼ ਕੀਤੀ। ਹੁਣ ਵੀ ਜਦੋਂ ਅਸੀਂ ਅੰਦਰ ਐਂਟਰ ਕਰੇ ਸੀ, ਸਾਡੇ ਗੱਲ ਸਾਡੇ ਵੱਲ ਨੂੰ ਅੱਠ ਨੌ ਲੇਡੀ ਦਾ ਲੇਡੀਜ਼ ਵਧੀ ਸੀਗੀ ਜਦੋਂ ਤੁਸੀਂ ਉੱਤੇ ਖੜੇ ਸੀਗੇ। ਉਹ ਲੇਡੀਜ਼ਾਂ ਇਸ ਕਰਕੇ ਹੀ ਵਧੀ ਸੀ ਕਿ ਸਾਡੇ ਤੇ ਮੈਨੂੰ ਮੈਨੂੰ ਮੇਰੇ ਨਾਲ ਪੰਗਾ ਲੈਣ ਤੇ ਬਾਅਦ ਚ ਛੇੜਛਾੜ ਦੀ ਕੰਪਲੇਂਟ ਕਰਨ ਇੱਕ ਸੌ ਬਾਰਾਂ ਤੇ ਜਾਂ ਕੁਝ ਸਮਥਿੰਗ we cross F I R ਹੋਵੇ। ਬਟ ਮੈਂ ਪ੍ਰਸ਼ਾਸਨ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ, ਐਸ ਐਸ ਪੀ ਮੋਹਾਲੀ ਦਾ ਤੇ ਐਸ ਪੀ ਸਿਟੀ ਅਟਵਾਲ ਸਰ ਦਾ, ਜੋ ਉਹਨਾਂ ਨੇ ਪ੍ਰਬੰਧ ਇੰਨੇ ਵਧੀਆ ਕੀਤੇ ਆ, ਸਾਨੂੰ ਸੇਫ ਕੀਤਾ ਹੋਇਆ ਜੀ।
ਤੁਸੀਂ ਕਹਿ ਰਹੇ ਸੀ ਸੁਣਵਾਈ ਦੇ ਦੌਰਾਨ ਰਹਿਮ ਦੀ ਅਪੀਲ ਕਰ ਰਿਹਾ ਸੀ, ਕੀ ਰਹਿਮ ਦੀ ਅਪੀਲ ਉਸ ਦੇ ਵੱਲੋਂ ਕੀਤੀ ਗਈ?
ਇਹ ਦੱਸੋ,
ਇਹੀ ਕੀਤੀ ਗਈ ਹੈ ਜੀ ਵੀ ਮੈਨੂੰ ਘੱਟ ਤੋਂ ਘੱਟ ਜੋ ਵੀ ਹੋ ਸਕਦਾ ਘੱਟ ਤੋਂ ਘੱਟ ਦਿੱਤਾ ਜਾਵੇ, ਪਰ ਜੋ ਕੋਰਟ ਦੀ ਮਰਜ਼ੀ ਹੈ, ਜੋ ਜੁਡੀਸ਼ੀਅਲ ਦੀ ਮਰਜ਼ੀ ਹੈ, ਉਹ ਉਹਨਾਂ ਦੇ ਹਿਸਾਬ ਨਾਲ ਹੀ ਹੋਏਗਾ।
ਇਸ ਮਾਮਲੇ 'ਚ ਹੋਰ ਜਿਹੜੇ ਆਰੋਪੀ ਬਰੀ ਕੀਤੇ ਗਏ, ਕਿੰਨੇ ਹੋਰ ਆਰੋਪੀ ਸੀਗੇ ਉਹਨਾਂ ਨੂੰ?
ਸਰ, ਉਹ ਬਰੀ ਤਿੰਨ ਸੌ ਤੇਈ ਹੈ ਉਹਨਾਂ ਦੇ ਉੱਪਰ ਉਹ ਸੀ, ਇਹ ਰੇਪ ਦਾ ਕੇਸ ਸੀ ਤੇ ਉਹਨਾਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ ਸੀ ਬਾਅਦ ਚ।
ਹਾਂ,
ਉਹ ਤਿੰਨ ਸੌ ਤੇਈ ਤਿੰਨ ਸੌ ਚੌਵੀ ਚ ਅਕਿਊਜ਼ਡ ਸੀਗੇ ਉਹ, ਤੇ ਤਿੰਨ ਸੌ ਤੇਈ ਚੌਵੀ ਚ ਸੱਤ ਸਾਲ ਉਹਨਾਂ ਨੇ ਤਰੀਕਾਂ ਭੁਗਤੀਆਂ। ਅਸੀਂ ਉਹਨਾਂ ਉਹਨਾਂ ਦੇ ਉਹਨਾਂ ਨੂੰ ਵੀ ਕੋਈ ਉਹ ਨਹੀਂ ਹੈ ਸਾਡਾ, ਉਹਨਾਂ ਨੂੰ ਵੀ ਸਜ਼ਾ ਵਧੀਆ ਮਿਲੀ। ਸੱਤ ਸਾਲ ਉਹਨਾਂ ਤਰੀਕਾਂ ਭੁਗਤੀਆਂ, ਸੱਤ ਸਾਲ ਕਿਤੇ ਕੋਰਟ ਚ ਆਉਣਾ ਕੋਈ ਆਮ ਗੱਲ ਨਹੀਂ ਹੈ, ਪੈਸੇ ਵੀ ਖਰਚ ਹੁੰਦੇ ਆ, ਟਾਈਮ ਵੀ ਖਰਾਬ ਹੁੰਦਾ। ਤੇਈ ਚੌਵੀ ਤਾਂ ਹਜ਼ਾਰ ਰੁਪਏ ਵੱਧ ਤੋਂ ਵੱਧ ਜੁਰਮਾਨਾ ਹੈ। ਅਸੀਂ ਉਹਦੇ ਨਾਲ ਵੀ
ਕੰਮ ਉੱਥੇ ਖਤਮ ਨਹੀਂ ਹੋ ਜਾਂਦਾ। ਉਹ ਕਹਿ ਰਹੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕਰਾਂਗੇ ਅਸੀਂ ਹੁਣ।
ਬਿਲਕੁਲ ਸਰ ਕਰ ਸਕਦੇ ਆ, ਉਹਨਾਂ ਦਾ ਰਾਈਟ ਹੈ, ਉਹ ਹਾਈ ਕੋਰਟ ਜਾਣ, ਪਰ ਘੱਟੋ ਘੱਟ ਚੌਥਾ ਹਿੱਸਾ ਤਾਂ ਕੱਟਣਗੇ ਨਾ, ਪੰਜ ਸਾਲ ਕਰ ਲੈਣ। ਪਹਿਲੀ ਗੱਲ ਤਾਂ ਹਾਈ ਕੋਰਟ ਜਾਂਦੇ ਆ ਜੀ, ਦੇਖੋ ਮੈਂ ਵੀ ਲਾਅ ਇੰਟਰਨ ਹੈ, ਠੀਕ ਹੈ ਜੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੱਸਿਆ, ਸੰਵਿਧਾਨ ਬਾਰੇ ਦੱਸਿਆ, ਤਾਂ ਹੀ ਅਸੀਂ ਲੜ ਪਏ ਹਾਂ ਇਹਦੇ ਨਾਲ। ਹਾਈ ਕੋਰਟ ਵੀ ਜਾਂਦਾ, ਪਹਿਲਾਂ ਤਾਂ ਟਿਲ ਡੈਥ ਹੀ ਟੁੱਟੇਗੀ ਉਹਦੀ, ਫਿਰ ਵੀਹ ਸਾਲ ਤੇ ਆਏਗੀ, ਵੀਹ ਸਾਲ ਟੁੱਟੇਗੀ, ਵੀਹ ਸਾਲ ਟੁੱਟੇਗੀ ਤਾਂ ਪੰਜ ਸਾਲ ਦਾ ਚੌਥਾ ਹਿੱਸਾ ਤਾਂ ਕੱਟਣਾ ਪੈਣਾ ਹੀ ਹੈ। ਚੌਥੇ ਹਿੱਸੇ ਬਗੈਰ ਤਾਂ ਉਹਦੀ ਬੇਲ ਨਹੀਂ ਹੁੰਦੀ। ਚੌਥਾ ਹਿੱਸਾ ਪੰਜ ਸਾਲ ਪਹਿਲਾਂ ਪਹਿਲਾਂ ਇਹਨੂੰ ਲੱਗ ਜਾਏਗੀ, ਪਹਿਲਾਂ ਲੱਗ ਜਾਣਗੇ ਇਹਨੂੰ ਦੋ ਤਿੰਨ ਸਾਲ, ਚਾਰ ਸਾਲ ਤਾਂ ਪਹਿਲਾਂ ਟਿਲ ਡੈਥ ਹੀ ਤੜਵਾ ਲੇ, ਵੀਹ ਸਾਲ ਤੇ ਆਏਗਾ ਫਿਰ ਪੰਜ ਸਾਲ।
ਤੁਸੀਂ ਤੁਸੀਂ ਜਿਹੜੀ ਅੱਜ ਸਜ਼ਾ ਹੋਈ ਨੂੰ ਲੈ ਕੇ ਸੰਤੁਸ਼ਟ ਹੋ ਜੀ?
ਬਿਲਕੁਲ ਸੰਤੁਸ਼ਟ ਹੈ ਜੀ, ਅਸੀਂ ਤਾਂ ਅਸੀਂ ਤਾਂ ਕਹਿ ਨਹੀਂ ਰਹੇ ਸੀ ਸੰਤੁਸ਼ਟ ਨਹੀਂ ਹੈ। ਅਸੀਂ ਤਾਂ ਲੱਡੂ ਬਣਵਾਵਾਂਗੇ, ਢੋਲ ਵਜਾਵਾਂਗੇ, ਖੁਸ਼ੀ ਮਨਾਵਾਂਗੇ।
ਤੁਹਾਨੂੰ ਲੱਗਦਾ ਹੁਣ ਜਿਹੜਾ
ਜਿਸ ਟਾਈਮ ਤੁਸੀਂ ਚੈਲੰਜ ਕਰਦੇ ਹੋ, ਉਸ ਸਮੇਂ ਇੱਕ ਵੱਡਾ ਨਾਮ ਸੀ ਪਾਸਟਰ ਦਾ, ਔਰ ਤੁਸੀਂ ਉਸ ਸਮੇਂ ਦੇ ਵਿੱਚ ਚੈਲੰਜ ਕੀਤਾ, ਕਿੰਨੀਆਂ ਕੁ ਮੁਸ਼ਕਲਾਂ ਸੀ ਪੁਲਿਸ ਤੱਕ ਪਹੁੰਚ ਕਰਨੀ?
ਸਰ ਅਸੀਂ ਉਹਨੂੰ ਕੋਈ ਚੈਲੰਜ ਨਹੀਂ ਕੀਤਾ, ਹਰ ਵਕਤ ਉਸ ਵਿਅਕਤੀ ਨੇ ਸਾਨੂੰ ਚੈਲੰਜ ਕੀਤਾ।
ਸਾਹਮਣੇ ਦੇਖ ਕੇ ਬੋਲੋ।
ਚੈਲੰਜ ਇਹ ਕੀਤਾ ਕਿ ਇੱਕ ਤਾਂ ਕ੍ਰਾਈਮ ਕੀਤਾ, ਇੱਕ ਤਾਂ ਕ੍ਰਾਈਮ ਕੀਤਾ, ਇੱਕ ਤਾਂ ਕ੍ਰਾਈਮ ਕੀਤਾ ਉਸ ਵਿਅਕਤੀ ਨੇ। ਕ੍ਰਾਈਮ ਕਰਨ ਤੋਂ ਬਾਅਦ ਫਿਰ ਲੇਡੀਜ਼ਾਂ ਪੰਜ ਸੌ ਪੰਜ ਸੌ ਰੁਪਏ ਚ ਧਰਨੇ ਤੇ ਬੁਲਾ ਕੇ ਧਰਨਾ ਪ੍ਰਦਰਸ਼ਨ ਕਰਨਾ, ਫਿਰ ਕ੍ਰਾਸ ਐਫ ਆਰ ਆਰਾਂ ਕੀਤੀਆਂ, ਫਿਰ ਸਾਡੀ ਜਾਤੀ ਦੇ ਉੱਪਰ ਗੱਲ ਕੀਤੀ, ਫਿਰ ਸਾਨੂੰ ਧਰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ। ਦੱਸੋ ਚੈਲੰਜ ਮੈਂ ਕਰ ਰਿਹਾ, ਉਹ ਕਰ ਰਿਹਾ?
ਅੱਜ ਬਾਈਬਲ ਲੈ ਕੇ ਅੰਦਰ ਆਏ ਸੀਗੇ
ਉਹ ਜਿੱਦਾਂ ਵੀ ਉਹਨਾਂ ਨੂੰ ਪਤਾ ਹੈ ਜੀ, ਉਹ ਉਹ ਉਹਨਾਂ ਨੂੰ ਪਤਾ ਹੈ ਜੀ।
ਕੋਰਟ ਰੂਮ 'ਚ? ਬਾਈਬਲ ਬਾਈਬਲ ਨਹੀਂ, ਬਾਈਬਲ ਹੱਥ 'ਚ ਸੀਗੀ ਅੱਜ?
ਦੇਖੋ ਆਪਾਂ ਕਿਸੇ ਧਰਮ ਦੇ ਕਿ ਉਹ ਨਹੀਂ ਕਰ ਸਕਦੇ,
ਨਹੀਂ, ਵੈਸੇ ਸੀਗੀ ਅੱਜ ਬਾਈਬਲ ਹੱਥ 'ਚ?
ਧਰਮ ਦਾ ਸਹਾਰਾ ਲੈ ਕੇ ਕੁਝ ਲੋਕ ਗਲਤ ਕਰਦੇ, ਇਸ ਲਈ ਪੁੱਛ ਰਿਹਾ ਸਵਾਲ।
ਨਹੀਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਜੀ।
ਹਾਂ।
ਹਾਂ ਬਿਲਕੁਲ ਬਿਲਕੁਲ ਜੀ, ਧਰਮ ਦਾ ਸਹਾਰਾ ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ। ਹੁਣ ਵੀ ਹੁਣ ਵੀ ਉਹ ਇੱਕ ਗੱਲ ਕਹਿ ਰਹੇ, ਕੈਂਡਲ ਲਾਈਟ ਦੀ ਕੁਝ ਪ੍ਰਾਰਥਨਾ ਕੀਤੀ ਹੈ ਉਹਨਾਂ ਨੇ, YouTube ਤੇ Facebook ਤੇ ਪਾਇਆ ਹੋਇਆ। ਉਹ ਇਹ ਗੱਲ ਕਹਿ ਰਹੇ ਹੈ, ਕਹਿ ਰਹੇ ਵੀ ਜੇ ਉਹ ਚਲਿਆ ਗਿਆ ਉਹਨਾਂ ਦੀ ਆਤਮਾ ਇੱਥੇ ਹੀ ਹੈ। ਦੱਸੋ ਕਿੱਦਾਂ ਕਿੱਦਾਂ ਅੰਧ ਵਿਸ਼ਵਾਸ, ਇੱਕ ਇੱਕ ਮੁਜਰਮ ਜੇਲ੍ਹ ਦੇ ਅੰਦਰ ਚਲਾ ਗਿਆ, ਇੱਕ ਵੀਡੀਓ ਪਾਤੀ, ਉਹਦੇ ਵੀਡੀਓ 'ਚ ਪੁਰਾਣੀ ਵੀਡੀਓ ਹੈ, ਉਹ ਕਹਿੰਦਾ ਮੈਂ ਆਪਣੇ ਪਰਿਵਾਰ ਕੇ ਸਾਥ ਹੂੰ, ਮੈਂ ਜੇਲ੍ਹ ਮੇ ਨਹੀਂ ਗਿਆ। ਇਹ ਅੰਧ ਵਿਸ਼ਵਾਸ ਉਸ ਨੂੰ ਵੀਡੀਓ ਨੂੰ ਦੇਖ ਕੇ ਫਿਰ ਪਹੁੰਚ ਗਏ ਉੱਤੇ, ਨਹੀਂ ਨਹੀਂ ਪਾਪਾ ਜੀ ਨਹੀਂ ਗਏ ਜੇਲ੍ਹ 'ਚ। ਕਹਿਣ ਦਾ ਭਾਵ ਮੇਰਾ ਇਹ ਹੈ ਕਿ ਵੀ ਧਰਮ ਦਾ ਤਾਂ ਉਹ ਆੜ ਲੈ ਹੀ ਰਿਹਾ, ਜੇ ਧਰਮ ਦੀ ਆੜ ਨਹੀਂ ਲੈ ਆਉਂਦੇ ਉਹ ਸੱਤ ਸਾਲ ਨਹੀਂ ਲੱਗਦੇ ਉਹਨੂੰ।
ਕਿਉਂਕਿ ਅਸੀਂ ਬਾਈਬਲ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਸ ਤਰੀਕੇ ਦੇ ਨਾਲ ਬਾਈਬਲ ਦਾ ਸਹਾਰਾ ਲਿਆ, ਅੱਜ ਕਹਿੰਦੇ ਕੋਰਟ ਦੇ ਵਿੱਚ ਬਾਈਬਲ ਲੈ ਕੇ ਪਹੁੰਚੇ, ਇਸ ਲਈ ਸਵਾਲ ਹੈ ਕਿ ਲੋਕ ਜਿਹੜੇ ਉਸ ਦੇ ਉੱਪਰ ਵਿਸ਼ਵਾਸ ਕਰ ਰਹੇ, ਘੱਟੋ ਘੱਟ ਉਹਨਾਂ ਨੂੰ ਪਤਾ ਲੱਗ ਸਕੇ ਕਿ ਗਲਤ ਇਸਤੇਮਾਲ ਉਸ ਗ੍ਰੰਥ ਦਾ ਕੀਤਾ ਜਾ ਰਿਹਾ।
ਸਰ ਦੇਖੋ ਪਤਾ ਕਿਆ ਗੱਲ ਹੈ, ਅਸੀਂ ਕਿਸ ਨਹੀਂ ਕਹਿ ਸਕਦੇ। ਅਬ ਮੈਂ ਵਾਲਮੀਕੀ ਸਮਾਜ ਤੋਂ ਬਿਲੋਂਗ ਕਰਦਾ, ਮੈਂ ਇਹਨਾਂ ਨੂੰ ਕੁਝ ਬੋਲੂੰਗਾ ਦੋ ਸੌ ਪਚਾਨਵੇਂ ਦਾ ਪਰਚਾ ਤਿਆਰ ਹੈ। ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਅਸੀਂ ਤਾਂ ਸਿਰਫ ਇੰਨੀ ਕੁ ਗੱਲ ਕਹਿੰਦੇ ਆ ਵੀ ਉਹ ਵਿਕੇ ਹੋਏ ਵਿਕੇ ਹੋਏ ਬੰਦੇ ਆ ਜਿਹੜੇ ਜਿਹੜੇ ਇਹਨਾਂ ਦੇ ਧਰਮ ਦੇ ਵਿੱਚ ਕਾਲੀਆਂ ਭੇਡਾਂ, ਜਿਹੜੇ ਬਕਾਊ ਵਿਅਕਤੀ ਆ, ਇਹਨਾਂ ਦੇ ਧਰਮ ਦੇ ਠੇਕੇਦਾਰ ਬਣੇ ਹੋਏ ਆ। ਉਹ ਕੰਨ ਖੋਲੋ, ਤੁਸੀਂ ਜੇ ਪ੍ਰਭੂ ਯਿਸੂ ਮਸੀਹ ਨੂੰ ਪਿਆਰ ਕਰਦੇ ਹੋ, ਜੇ ਉਹਨੂੰ ਪਰਮਾਤਮਾ ਮੰਨਦੇ ਹੋ, ਘੱਟੋ ਘੱਟ ਆਪਣੇ ਜ਼ਮੀਰ ਤਾਂ ਨਾ ਮਾਰੋ, ਜ਼ਮੀਰ ਤਾਂ ਨਾ ਵੇਚੋ। ਤੁਸੀਂ ਲੋਕਾਂ ਨੂੰ ਜਿਹੜੇ ਆਪਣਾ ਐਗਜ਼ਾਮਪਲ ਸੈੱਟ ਕਰਨਾ, ਉਹਨਾਂ ਨੂੰ ਦੱਸੋ, ਉਹਨਾਂ ਨੂੰ ਸਮਝਾਓ ਵੀ ਇਹ ਵਿਅਕਤੀ ਗਲਤ ਸੀ। ਦੇਖੋ, ਧਰਮ ਨਹੀਂ ਗਲਤ ਹੁੰਦਾ, ਧਰਮ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ। ਇਸ ਵਿਅਕਤੀ ਨੇ ਆਪਣੇ ਆਪ ਨੂੰ ਹੀ ਦੱਸਦਾ ਸੀ ਵੀ ਮੈਂ ਹੀ ਪਰਮਾਤਮਾ, ਜਿੱਥੋਂ ਮੈਂ ਆ ਜੇ ਉੱਥੇ ਸਾਰਾ ਕੁਝ ਖਤਮ।